ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਧੰਨਵਾਦ ਸੁਖਵਿੰਦਰ ਜੀ, ਤੇ ਤੁਹਾਡੇ ਨਾਲ ਜਿੰਨੇ ਵੀ ਸੂਝਵਾਨ ਜੁੜੇ ਨੇ ਸਾਰਿਆਂ ਨੂੰ ਹੀ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਜਦੋਂ ਕੋਈ ਖਬਰ ਮੁੱਦਾ ਬਣਦੀ ਆ, ਮੁੱਦਾ ਇਸ ਕਰਕੇ ਕਿ ਪਹਿਲਾਂ ਤਾਂ ਉਹ ਸਿਰਫ ਕੁਝ ਖਾਨਿਆਂ ਤੱਕ ਜਾਂ ਕੁਝ ਮੀਡੀਆ ਅਦਾਰੇ ਜਾਂ ਕੁਝ ਕੁ ਜਿਵੇਂ ਕਹਿ ਲਓ ਕਿ ਅਖਬਾਰਾਂ ਦੇ ਵਿੱਚ ਥੋੜ੍ਹੀ ਬਹੁਤੀ ਕੋਈ ਸਪੇਸ ਬਣਾ ਲੈਂਦੀ ਹੈ। ਮੁੜ ਕੇ ਜਦੋਂ ਉਹ 'ਤੇ ਚਰਚਾ ਹੁੰਦੀ ਹੈ, ਉਹਦਾ ਵਿਸ਼ਲੇਸ਼ਣ ਜਾਂ ਉਹਦਾ ਪਿਛੋਕੜ ਜਾਂ ਉਹਦਾ ਭਵਿੱਖ ਸਮਝਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹ ਮੁੱਦਾ ਸਾਡੇ ਤੁਹਾਡੇ ਨਾਲ ਜੁੜਿਆ। ਬੀਤੇ ਦਿਨ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਇੱਕ ਕੁੱਤੇ ਨੂੰ ਬੱਚੇ ਦਾ ਸਿਰ ਲੈ ਕੇ ਘੁੰਮਦੇ ਦੇਖਿਆ ਗਿਆ, ਨਵ ਜੰਮੇ ਬੱਚੇ ਦਾ। ਤੁਸੀਂ ਕਲਪਨਾ ਕਰਕੇ ਵੇਖੋ ਕਿ ਉਹ ਹਾਲਾਤ ਕਿੱਦਾਂ ਦੇ ਹੋਣਗੇ। ਕੀ ਉਹ ਬੱਚਾ ਜਿਉਂਦਾ ਉਹਦੇ ਮੂੰਹ ਵਿੱਚ ਆਇਆ, ਜਾਂ ਬੱਚੇ ਦੀ ਲਾਸ਼ ਉਹਨੂੰ ਮਿਲੀ, ਜਾਂ ਇਹ ਹਾਲਾਤ ਇੱਕ ਸਰਕਾਰੀ ਰਜਿੰਦਰਾ ਹਸਪਤਾਲ ਦੇ ਵਿੱਚ ਜਾਂ ਇੱਕ ਸਰਕਾਰੀ ਸਿਹਤ ਢਾਂਚੇ ਦੇ ਅੰਦਰ ਜੇ ਇਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ, ਜੇ ਉੱਥੇ ਕੁੱਤੇ ਨਜ਼ਰ ਆਉਣ ਤੁਹਾਨੂੰ, ਤੁਸੀਂ ਮਤਲਬ ਕਿ ਵਾਰਡਾਂ ਵਿੱਚ ਜਾਂ ਹਸਪਤਾਲ ਦੇ ਅੰਦਰ ਬਾਹਰ ਜਾਂ ਫਿਰ ਐਮਰਜੈਂਸੀ ਦੇ ਲਾਗੇ, ਤਾਂ ਉਹਦੇ ਨਾਲ ਸਿਹਤ ਢਾਂਚੇ ਦੀ ਪੋਲ ਵੀ ਖੁੱਲ੍ਹਦੀ ਹੈ ਤੇ ਤੁਹਾਡੇ ਪ੍ਰਸ਼ਾਸਨਿਕ ਢਾਂਚੇ ਦੀ ਵੀ ਖੁੱਲ੍ਹਦੀ ਹੈ। ਜਦੋਂ ਪੰਜਾਬ ਹੜ੍ਹਾਂ 'ਚ ਡੁੱਬ ਰਿਹਾ, ਇਹ ਸਵਾਲ ਵੀ ਅਸੀਂ ਨਾਲ ਲਵਾਂਗੇ ਕਿ ਉਹਦੇ ਲਈ ਤੁਹਾਡੇ ਸਿਹਤ ਢਾਂਚੇ ਦੇ ਬਾਕੀ ਪ੍ਰਬੰਧ ਤਾਂ ਤੁਸੀਂ ਕਹਿ ਰਹੇ ਹੋ ਕਿ ਜੰਗੀ ਪੱਧਰ ਤੇ ਜਾਰੀ ਨੇ, ਉੱਥੇ ਕਿਹੋ ਜਿਹੇ ਪ੍ਰਬੰਧ ਨੇ ਜੇ ਕੱਲ੍ਹ ਨੂੰ ਕੋਈ ਮਹਾਮਾਰੀ ਫੈਲਦੀ ਹੈ, ਕੋਈ ਇਹੋ ਜਿਹੀ ਬਿਮਾਰੀ ਫੈਲਦੀ ਹੈ, ਕਿਉਂਕਿ ਬੰਦੇ ਵੀ ਡੁੱਬ ਰਹੇ ਨੇ, ਪਸ਼ੂ ਵੀ ਡੁੱਬ ਰਹੇ ਨੇ, ਹਾਲਾਤ ਅਣਸੁਖਾਵੇਂ ਹੋਏ ਪਏ ਨੇ ਪੰਜਾਬ ਦੇ ਵਿੱਚ, ਆਪਾ ਧਾਪੀ ਵਰਗਾ ਮਾਹੌਲ ਹੈ। ਇਹਦੇ ਉੱਤੇ ਡਾਕਟਰ ਸਾਹਿਬ ਪਹਿਲਾਂ ਮੈਂ ਚਾਹਾਂਗਾ ਕਿ ਅਸੀਂ, ਕਿਉਂਕਿ ਤੁਸੀਂ ਰਜਿੰਦਰਾ ਹਸਪਤਾਲ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਈਆਂ ਨੇ, ਅਸੀਂ ਚਾਹਾਂਗੇ ਕਿ ਉੱਥੋਂ ਦੇ ਹਾਲਾਤਾਂ ਤੇ ਲਗਾਤਾਰ ਤੁਸੀਂ ਗੱਲ ਕਰਦੇ ਰਹਿੰਦੇ ਹੋ, ਅਸੀਂ ਵੀ ਮੀਡੀਆ ਜ਼ਰੀਏ ਗੱਲ ਕਰਦੇ ਹਾਂ, ਪਰ ਕਮੀਆਂ ਕਿੱਥੇ ਰਹਿ ਜਾਂਦੀਆਂ? ਕਦੇ ਵੈਂਟੀਲੇਟਰ ਤੇ ਪਏ ਨੇ, ਲਾਈਟ ਚਲੀ ਗਈ, ਇਕੱਲੇ ਇਹ ਹਸਪਤਾਲ ਨਹੀਂ, ਹੋਰ ਵੀ ਬੜੇ ਹਸਪਤਾਲਾਂ ਦੀਆਂ ਇੱਦਾਂ ਰਿਪੋਰਟਾਂ ਆਉਂਦੀਆਂ ਰਹਿੰਦੀਆਂ ਨੇ ਜੀ।
ਸੁਖਵਿੰਦਰ ਜੀ, 35 ਸਾਲਾਂ ਤੋਂ ਮੈਂ ਤਬਦੀਲੀ ਕੋਈ ਵੇਖੀ ਨਹੀਂ। ਕਾਰਨ ਇਹ ਕਿ ਜਦੋਂ ਮੈਂ ਪੜ੍ਹਦੀ ਹੁੰਦੀ ਸਾਂ, ਅਸੀਂ MD ਕਰਦੇ ਹੁੰਦੇ ਸਾਂ, ਤਾਂ ਸਾਡੇ ਉਦੋਂ ਵੀ ਨਰਸਰੀ ਦੇ ਵਿੱਚ ਬਿੱਲੀ ਦੇ ਸਾਈਜ਼ ਦੇ ਚੂਹੇ ਆ ਜਾਂਦੇ ਸੀ, ਜਿਹੜੇ ਨਵ ਜੰਮੇ ਬੱਚੇ ਦੇ ਪੂਰੇ ਹੱਥ ਨੂੰ ਖਾ ਜਾਂਦੇ ਸਨ ਕੱਟ ਕੇ। ਕਿਸੇ ਵੇਲੇ ਉਹਦੇ ਬਾਂਹ ਅੱਧੀ ਤੱਕ ਉਹਨਾਂ ਨੇ ਚੱਕ ਮਾਰ ਕੇ ਚਲੇ ਜਾਣਾ। ਇਹ ਚੀਜ਼ਾਂ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਤਾਂ ਤਬਦੀਲੀ ਵੇਖੀ ਨਹੀਂ। ਉਸ ਤੋਂ ਵੱਡੇ ਹੀ ਸਾਈਜ਼ ਦੇ ਸਗੋਂ ਚੂਹੇ ਇੱਥੇ ਹਨ, ਜਿੱਥੇ ਕੁੱਤੇ ਆਮ।
ਤੁਸੀਂ ਇਹ ਦੇਖ ਲਓ ਤਸਵੀਰ, ਮੈਂ ਤੁਹਾਨੂੰ ਪਹਿਲਾਂ ਤਸਵੀਰ ਸਾਂਝੀ ਕਰ ਦਿਆਂਗੀ ਜੋ ਤੁਹਾਨੂੰ, ਤਾਂ ਕਿ ਨਾ ਇਹਦੇ 'ਚ ਸਬੂਤ ਹੋਵੇ ਕਿ ਕਿਵੇਂ ਜਨਮ ਤੋਂ ਬਾਅਦ ਦਾ ਪਲੇਸੈਂਟਾ ਜਦੋਂ ਜਾਂ ਔਲ ਜਦੋਂ ਮਾਂ ਦੀ ਕੱਢੀ ਜਾਂਦੀ, ਕਿਵੇਂ ਉਹਨੂੰ ਘੜੀਸਦੇ ਲਿਜਾਂਦੇ ਕੁੱਤੇ ਬਾਹਰ, ਤੁਹਾਨੂੰ ਪੂਰੇ ਦਿਸ ਜਾਣਗੇ ਤਸਵੀਰਾਂ। ਅਸੀਂ ਉੱਥੇ ਹੀ ਸਾਂ ਖਿੱਚ ਕੇ ਭੇਜੀਆਂ ਵੀ ਆਹ ਹਾਲ ਆਇਆ ਪਿਆ ਜੇ, ਕਿਵੇਂ ਤੁਰਦੇ ਤੁਰਦੇ ਦੇ ਤੁਹਾਡੇ ਉੱਪਰੋਂ ਦੀ ਛੱਤ ਜੋ ਕਿ ਇਹ ਲਾਈ ਹੋਈ ਆਰਟੀਫਿਸ਼ਲ ਰੂਫ ਉਹ ਡਿੱਗ ਜਾਂਦੀ ਹੈ, ਜਾਂ ਕਿਵੇਂ ਮੇਰੀ ਹੋਈ ਐਮਰਜੈਂਸੀ ਦੇ ਵਿੱਚ ਐਮ ਪਏ ਸੀ, ਯਾਨੀ ICU ਦੇ ਵਿੱਚ ਉੱਪਰੋਂ ਪੱਖਾ ਥੱਲੇ ਡਿੱਗ ਕੇ, ਉਹ ਸ਼ੁਕਰ ਹੈ ਕਿ ਉਹ ਵਿੱਚ ਆਈਵੀ ਬੋਟਲ ਟੰਗਣ ਲਈ ਸਟੈਂਡ ਪਿਆ ਸੀ, ਨਹੀਂ ਤਾਂ ਇੱਕ ਹੋਰ ਮੌਤ ਹੋ ਜਾਣੀ ਸੀ ਬੱਚੇ ਦੀ ਕਿ ਉੱਪਰੋਂ ਪੱਖਾ ਹੀ ਡਿੱਗ ਗਿਆ ਉਹਦੇ ਉੱਤੇ। ਪਰ ਇਹਨਾਂ ਸਾਰੀਆਂ ਦੇ ਉੱਤੇ ਸਾਨੂੰ ਸਟ੍ਰਿਕਟ ਇੰਸਟਰਕਸ਼ਨ ਹੁੰਦੀ ਸੀ, ਤੁਸੀਂ ਖਬਰਦਾਰ ਜੇ ਮੂੰਹ ਖੋਲਿਆ ਬਸ। ਉਹ ਅਸੀਂ ਹੀ ਬੁਲਾ ਕੇ ਪੱਖੇ ਨੂੰ ਵੀ ਠੀਕ ਕਰਵਾਇਆ, ਕਿਉਂਕਿ ਉਹਦੇ ਲਈ ਠੀਕ ਕਰਨ ਲਈ ਕੋਈ ਆਇਆ ਹੀ ਨਹੀਂ। ਇਹ ਖਬਰ ਤਾਂ ਨਹੀਂ ਬਣੀ ਕਿਉਂਕਿ ਉਹ ਇੱਕ ਮੌਤ ਬਚ ਗਈ ਯਾਨੀ ਹੋਣ ਤੋਂ। ਇਹ ਚੀਜ਼ਾਂ ਇੰਨੀਆਂ ਕੁ ਆਮ ਨੇ ਕਿ ਅੱਜ ਵੀ ਤੁਸੀਂ, ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਅੱਜ ਵੀ ਜਾਓ ਤੁਹਾਨੂੰ ਐਮਰਜੈਂਸੀ ਵਿੱਚ ਸਵਾਗਤ ਕਰਦੇ ਕੋਰੀਡੋਰਾਂ 'ਚ ਪਏ ਅਣਗਿਣਤ ਕੁੱਤੇ ਦਿਸਣਗੇ, ਜਦ ਕਿ ਲੱਖਾਂ ਦਾ ਤਨਖਾਹਾਂ ਦੇਣ ਲਈ ਉੱਥੇ ਰੱਖੇ ਹੋਏ ਨੇ ਸਿਕਿਉਰਿਟੀ ਆਫੀਸਰਸ, ਤੇ ਫਿਰ ਚੁਫੇਰੇ ਸਾਡੇ ਯਾਨੀ ਸਾਰੇ ਦੇ ਸਾਰੇ ਐਟ ਰਿਸਕ, ਡਾਕਟਰ ਹੋਣ ਜਾਂ ਕੋਈ ਬਾਹਰੋਂ ਕੁੱਤਾ ਕੱਟਿਆ ਤੇ ਵੀ ਆਇਆ ਉਹਨੂੰ ਅੰਦਰੋਂ ਵੀ ਕੱਟ ਲਏਗਾ। ਇਹ ਸਾਰਾ ਕੁਝ ਲਗਾਤਾਰ ਜਾਰੀ ਏ, ਕੁਝ ਵੀ ਤਬਦੀਲੀ ਮੈਨੂੰ ਤੇ ਹਾਲੇ ਤੱਕ ਦਿਸੀ ਨਹੀਂ। ਦੂਸਰੀ ਗੱਲ, ਜਿੱਥੇ ਤੱਕ ਡਾਕਟਰਾਂ ਦੀ ਕਮੀ ਸਾਡੇ ਸਾਹਮਣੇ ਸਪਸ਼ਟ ਹੈ, ਪਰ ਹੁਣ ਹੜ੍ਹਾਂ ਦੀ ਗੱਲ ਕੀਤੀ ਜਿਸ ਲਈ ਇੱਕ ਐਮਰਜੈਂਸੀ ਦਾ ਮਾਹੌਲ ਇੱਥੇ ਹੋਇਆ ਪਿਆ, ਜਿਸ ਨੂੰ ਡੀਲ ਕਰਨ ਲਈ ਸਾਡੇ ਆਲਰੇਡੀ ਡਾਕਟਰਾਂ ਦੀ ਸਿਵੀਅਰ ਸ਼ਾਰਟੇਜ ਹੈ, ਇੰਨੀ ਜ਼ਿਆਦਾ ਕਿ ਡਿਸਪੈਂਸਰੀਆਂ ਦੇ ਵਿੱਚ ਰਜਿੰਦਰਾ ਹਸਪਤਾਲ 'ਚ ਪੜ੍ਹਨ ਆਏ, ਅਜੇ ਡਾਕਟਰ ਬਣੇ ਨਹੀਂ, ਪੜ੍ਹਨ ਆਏ ਵਿਦਿਆਰਥੀ ਜੋ ਸਪੈਸ਼ਲਿਸਟ ਅਜੇ ਨਹੀਂ ਬਣੇ, ਉਹਨਾਂ ਨੂੰ ਭੇਜਿਆ ਜਾ ਰਿਹਾ ਵਕਤੀ ਤੌਰ ਤੇ ਵੀ ਦਿਖਾਇਆ ਜਾ ਸਕੇ ਕਿ ਸਾਰੇ ਇਹ ਕਲੀਨਿਕ ਚੱਲ ਰਹੇ ਨੇ ਤੇ ਸਾਰੇ ਥਾਂ ਤੇ ਹਨ। ਸੋ ਉਹ ਜਿਹੜੀ ਇਸ ਤਰੀਕੇ, ਕਿਉਂਕਿ ਉਹ ਪੂਰਾ ਫਿਰ ਉਹਨਾਂ ਕੋਲ ਪੜ੍ਹਨ ਦਾ ਸਮਾਂ ਨਹੀਂ ਜਾਂ ਇੱਥੇ ਦੀਆਂ ਐਮਰਜੈਂਸੀਆਂ ਵੇਖਣ ਦਾ ਸਮਾਂ ਨਹੀਂ, ਸੋ ਇਹ ਵਕਤੀ ਤੌਰ ਤੇ ਸਰਕਲ ਚਲਾ ਕੇ ਜਿੱਥੇ ਕਵਰ ਕਰ ਰਹੇ ਹੋਵੋ ਉੱਥੇ ਇੰਨੇ ਭਾਰੀ ਹੜ੍ਹ, ਜਿੱਥੇ ਘਰ-ਬਾਰ ਸਾਰੇ ਰੁੜ ਗਏ, ਯਾਨੀ ਕੁਛ ਰਿਹਾ ਨਹੀਂ, ਡੰਗਰ ਤੁਰ ਗਏ, ਕੋਈ ਫਸਲਾਂ ਨਹੀਂ। ਜ਼ਰਾ ਸੋਚ ਕੇ ਵੇਖਿਓ, ਪਹਿਲਾਂ ਹੀ ਕਮੀ ਜੇ ਡਾਕਟਰਾਂ ਦੀ, ਉੱਥੇ ਹੁਣ ਜਦੋਂ ਕੋਈ ਕੋਲਰਾ, ਡੇਂਗੂ, ਚਮੜੀ ਦੇ ਰੋਗ, ਅੱਖਾਂ ਦੇ ਰੋਗ, ਟੱਟੀਆਂ, ਉਲਟੀਆਂ, ਟਾਈਫਾਇਡ, ਲੈਪਟੋਸਪਾਇਰੋਸਿਸ, ਹੈਪੇਟਾਈਟਸ, ਯਾਨੀ ਕੋਈ ਹੱਦ ਹੀ ਨਹੀਂ ਜਿਹੜੇ ਇਨਸਾਨੀ ਬਿਮਾਰੀਆਂ, ਤੇ ਫਿਰ ਡੰਗਰਾਂ ਦੇ ਰੋਗ, ਇਹ ਸਾਰੇ ਕੁਛ ਨੂੰ ਡੀਲ ਕਰਨ ਲਈ ਮੈਨੂੰ ਦੱਸ ਦਿਓ ਕਿ ਕੌਣ ਅਗਾਂਹ ਆਏਗਾ, ਕਿਉਂਕਿ ਸਾਡਾ ਤਾਂ ਜਿਸ ਹਿਸਾਬ ਨਾਲ ਤਨਖਾਹਾਂ ਪੂਰੀਆਂ ਨਾ ਮਿਲਣੀਆਂ, ਜਿਸ ਤਰੀਕੇ ਦਾ ਅਸੀਂ ਦਿਖਾ ਰਹੇ ਹਾਂ ਵੀ ਖਰਚਾ ਕਰਿਆ ਹੀ ਨਹੀਂ ਜਾ ਸਕਦਾ, ਉਹਨਾਂ ਦੀਆਂ ਤਨਖਾਹਾਂ ਦੇਣੀਆਂ ਔਖੀਆਂ ਹੋਈਆਂ ਪਈਆਂ, ਤਾਂ ਫਿਰ ਉਹ ਸਾਰੇ ਪਾਸਿਓਂ ਕੈਸ਼ ਸਟ੍ਰੈਪ ਪੰਜਾਬ ਜਿਹਦੇ ਕੋਲ ਹੈ ਹੀ ਨਹੀਂ, ਆਲਰੇਡੀ ਅਸੀਂ ਕਰਜ਼ਈ ਹਾਂ, ਤੇ ਜਿਹਦੇ ਵਿੱਚ ਉੱਥੋਂ ਹੋਰ ਕਰਜ਼ੇ ਲੈ ਕੇ ਅਸੀਂ ਇਸ਼ਤਿਹਾਰਬਾਜ਼ੀ ਦੇ ਸਿਖਰਾਂ ਹੀ ਤੋੜਤੀਆਂ, ਕੋਈ ਛੱਡਿਆ ਹੀ ਨਹੀਂ ਹੱਦ ਬੰਨਾ। ਉਹਦੇ ਵਿੱਚ ਇਹ ਸਾਰੇ ਇਸ਼ਤਿਹਾਰ ਲਵਾਉਣ ਵਾਲੇ ਉਹਨਾਂ ਵਿੱਚੋਂ ਕਿੰਨੇ ਲੋਕ ਨੇ ਜਿਹੜੇ ਉੱਥੇ ਜਾ ਕੇ ਖੜੇ ਰਹੇ ਹੋਣ, ਰਾਤ ਰਾਤ ਭਰ ਉਹਨਾਂ ਕੋਲ ਬੈਠੇ ਹੋਣ, ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਹੋਣ, ਕਿ ਸਿਰਫ ਬਿਆਨ ਹੀ ਦੇਣੇ ਅਸੀਂ ਕਮਰਿਆਂ ਅੰਦਰ ਬਹਿ ਕੇ? ਉਹਨਾਂ ਤੱਕ ਪਹੁੰਚਿਆ ਕੌਣ? ਕਿਵੇਂ ਇਹ ਸਾਰੀਆਂ ਚੀਜ਼ਾਂ ਮੁਹੱਈਆ ਕਰਵਾਈਆਂ ਜਾਣਗੀਆਂ? ਕੀ ਹੁੰਦਾ ਜੇ ਸੁਖਵਿੰਦਰ ਜੀ, ਘਰੋਂ ਬੇਘਰ ਹੋਣਾ ਇਹ ਕੋਈ ਸੌਖੀ ਗੱਲ ਨਹੀਂ ਹੈ ਕਿ ਉਸ ਦੁੱਖ ਦੇ ਵਿੱਚੋਂ ਰੋਗਾਂ ਨਾਲ ਜੂਝਦੇ ਆਪਣੇ ਹੀ ਕੋਈ ਗੁਆ ਵੀ ਚੁੱਕੇ ਹੋਣਗੇ, ਉਹਦੇ ਵਿੱਚ ਸਿਰਫ ਇੱਕ ਬਿਆਨ ਤੁਸੀਂ ਸੁਣ ਲਓਗੇ, ਹਾਂਜੀ ਅਸੀਂ ਦੇਖ ਰਹੇ ਹਾਂ, ਕਰ ਰਹੇ ਹਾਂ, ਕਰਾਂਗੇ, ਸੈਂਟਰ ਤੋਂ ਮੰਗਾਂਗੇ, ਜਦ ਆਪਣੇ ਕੋਲ ਪਹਿਲਾਂ ਹੀ ਕੁਛ ਹੈ ਨਹੀਂ। ਐਂਬੂਲੈਂਸਾਂ ਤੱਕ ਸੁਖਵਿੰਦਰ ਜੀ, ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ ਕਿ ਐਂਬੂਲੈਂਸਾਂ ਤੱਕ ਪ੍ਰਾਈਵੇਟ ਕਰ ਕਰਕੇ ਲੋਕ ਪਹੁੰਚਦੇ ਨੇ, ਜਾਂਦੇ ਨੇ ਵੀ ਅਸੀਂ ਇੱਥੋਂ ਭੱਜੀਏ ਛੇਤੀ, ਕਿ ਸਰਕਾਰੀ ਤਾਂ ਪਹੁੰਚੀ ਨਹੀਂ, ਆਣੀ ਨਹੀਂ ਆਣੀ, ਹੈ ਹੀ ਨਹੀਂ ਉਸ ਪੱਧਰ ਦੀਆਂ। ਤਾਂ ਆਪਾਂ ਕੀ ਭਾਲ ਰਹੇ ਹਾਂ, ਸਿਹਤ ਪੱਖੋਂ ਕੀ ਭਾਲ ਰਹੇ ਹਾਂ? ਇਹ ਸਾਰਾ ਕੁਝ ਦੇਖਦੇ ਹਾਂ। ਅੱਜ ਸਾਨੂੰ ਮੁੱਦੇ ਦਿੱਤੇ ਜਾਂਦੇ ਨੇ ਵੀ ਹੜ੍ਹਾਂ ਨੂੰ ਭੁੱਲ ਜਾਓ, ਉਹ ਤੁਹਾਡਾ ਸੈਕੰਡਰੀ ਕੰਮ ਹੈ। ਤੁਸੀਂ ਇਹ ਇੱਕ ਹੋਰ ਬਿਆਨ ਕਿਸੇ ਨੇ ਆਹ ਦੇ ਦਿੱਤਾ, ਫਲਾਣੀ ਪਾਰਟੀ ਦੇ ਅੰਦਰ ਇਹ ਚੱਲ ਰਿਹਾ, ਇਹ ਇੱਕ ਦੂਜੇ ਨਾਲ ਇੰਜ ਜੂਝ ਰਹੇ ਨੇ। ਇਹ ਸਾਰਾ ਸਾਡੇ ਸਿਰ ਤੇ ਥੋਪ ਦਿੱਤਾ ਜਾਂਦਾ ਕਿ ਅਸਲ ਮੁੱਦੇ ਦਿਸਣ ਹੀ ਨਾ। ਪਰ ਜਿਹਦਾ ਘਰ-ਬਾਰ ਤੁਰ ਗਿਆ, ਜਿਹਨੂੰ ਦਿਖ ਰਿਹਾ ਅੱਗੋਂ ਸਪੋਰਟ ਕੋਈ ਹੈ ਹੀ ਨਹੀਂ। ਜੇ ਅਸੀਂ ਪਹਿਲਿਆਂ ਨੂੰ ਨੌਕਰੀਆਂ ਦੇ ਕੇ, ਜੇ ਉਹੀ ਵਿਚਾਰੇ ਸੜਕਾਂ ਤੇ ਰੁਲੇ ਜਾਂਦੇ ਨੇ, ਨੌਕਰੀਆਂ ਨਹੀਂ ਸਾਡੇ ਕੋਲ, ਨੌਕਰੀਆਂ ਨਹੀਂ, ਜੇ ਉਹਨਾਂ ਦੀ ਜਦੋਜਹਿਦ ਜਾਰੀ ਹੈ, ਤੁਹਾਨੂੰ ਲੱਗਦਾ ਕਿ ਇਹਨਾਂ ਦੀ ਸਪੋਰਟ ਇਹਨਾਂ ਕੋਲ ਮਿਲ ਜਾਏਗੀ? ਇਹਨਾਂ ਕੋਲ ਕਿੱਥੋਂ ਆਣੇ ਨੇ? ਕਿਉਂਕਿ ਪੈਸੇ ਤਾਂ ਸਾਰੇ ਅਸੀਂ ਇਸ਼ਤਿਹਾਰਬਾਜ਼ੀ ਤੇ ਖਰਚ ਕਰਦੇ ਨੇ। ਤੁਸੀਂ ਜਿਹੜੀ ਮਰਜ਼ੀ ਅਖਬਾਰ ਦੇਖ ਲਓ, ਜਿਹੜੀ ਮਰਜ਼ੀ ਸੜਕ ਦੇਖ ਲਓ, ਜਿਹੜਾ ਮਰਜ਼ੀ ਮੀਡੀਆ ਤੁਸੀਂ ਦੇਖ ਲਓ, ਇੰਟਰਨੈਟ ਦੇਖ ਲਓ, ਯਾਨੀ ਕਿਸੇ ਹੀ ਪਾਸੇ ਵੇਖ ਲਓ, ਸਿਵਾਏ ਇਸ਼ਤਿਹਾਰਾਂ ਦੇ ਹੋਰ ਕੁਝ ਸਾਨੂੰ ਦਿਸ ਹੀ ਨਹੀਂ ਰਿਹਾ। ਉਸ ਪੱਧਰ ਤੇ ਹੇਠਾਂ ਅੱਜ ਦਿੱਲੀ ਵਾਲੇ ਦਿਸਦੇ ਨਹੀਂ ਪਏ ਕਿ ਉਸ ਪੱਧਰ ਤੇ ਪਹੁੰਚਣ, ਵੇਖਣ ਕਿ ਆ ਸਾਰਾ ਸਾਰਾ ਪਿੰਡ ਗਿਆ, ਉੱਥੇ ਕੀ ਕਰ ਰਹੇ ਹੋ, ਉੱਥੇ ਕਿਉਂ ਖੜੇ ਨਹੀਂ ਦਿਸਦੇ? ਕਿ ਅਸੀਂ ਸਿਰਫ ਇਸ ਕਾਰਨ ਚੁਣੇ ਸੀ ਕਿ ਤੁਸੀਂ ਲੁੱਟ ਲਓ, ਨਿਚੋੜ ਲਓ ਪੰਜਾਬ ਨੂੰ ਤੇ ਫਿਰ ਤੁਰ ਜਾਓ।
ਹੂੰ
ਅੱਜ ਮੁੱਦੇ ਸਾਡੇ ਪੂਰਨ ਰੂਪ ਵਿੱਚ ਗਾਇਬ ਨੇ, ਪੰਜਾਬ ਦਾ ਕੋਈ ਮੁੱਦਾ ਬਚਿਆ ਹੀ ਨਹੀਂ। ਅਸੀਂ ਸਿਰਫ ਲੁੱਟੇ ਪੁੱਟੇ ਜਾ ਰਹੇ ਹਾਂ, ਇੱਕ ਪਾਸਿਓਂ ਹੜ੍ਹਾਂ ਰਾਹੀਂ ਤੇ ਦੂਜੇ ਪਾਸਿਓਂ ਝੂਠ, ਨਿਰਾ ਕੋਰਾ ਝੂਠ ਉਹਦੇ ਵਿੱਚ ਡੁਬੋ ਡੁਬੋ ਕੇ ਜਿਸ ਢੰਗ ਨਾਲ ਸਾਨੂੰ ਇਸ ਵੇਲੇ ਜਿਸ ਪੱਧਰ ਤੇ ਡੇਗ ਦਿੱਤਾ ਗਿਆ, ਸੋਚਣ ਸਮਝਣ ਦੀ ਸ਼ਕਤੀ ਬੰਦ ਕਰ ਦਿੱਤੀ ਗਈ ਹੈ, ਉੱਥੇ ਸਾਡੇ ਕੋਲ ਮੈਨੂੰ ਤਾਂ ਹੁਣ ਇੱਕੋ ਹੀ ਰਾਹ ਦਿਸਦਾ ਕਿ ਭਾਈ ਚੁਫੇਰੇ ਝਾਤ ਮਾਰ ਲਓ, ਪੰਜਾਬ 'ਚ ਬਚਿਆ ਹੁਣ ਜੇ ਕੁਛ ਵੀ ਨਹੀਂ ਹੈ ਤਾਂ ਫਿਰ ਹੰਭਲਾ ਮਾਰਨ ਦੀ ਲੋੜ। ਸੁਖਵਿੰਦਰ ਜੀ ਦੇਖੋ, ਐਜੂਕੇਸ਼ਨ ਦਾ ਜੋ ਲੈਵਲ ਸਾਡੇ ਪਹੁੰਚ ਗਿਆ ਉਹ ਤਾਂ ਆਪੇ ਹੀ ਪ੍ਰਤੱਖ, ਸਾਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ ਕਿ ਸਾਡੇ ਤਾਂ ਅਜੇ ਪ੍ਰਿੰਸੀਪਲਾਂ ਨੂੰ ਵੀ ਪੜ੍ਹਨ ਜਾਣਾ ਪੈਂਦਾ ਹੋਰਨਾਂ ਮੁਲਕਾਂ 'ਚ, ਅੱਗੋਂ ਕੀ ਪੜ੍ਹਾਉਣਾ ਕਿਸੇ ਨੇ, ਅਜੇ ਤਾਂ ਉਹੀ ਸਿੱਖਦੇ ਪਏ ਨੇ।
ਹੂੰ
ਜੇ ਪ੍ਰਿੰਸੀਪਲ ਹੁਣ ਸਿੱਖੇਗਾ ਤੇ ਟੀਚਰਾਂ ਨੂੰ ਸਿਖਾਏਗਾ, ਫਿਰ ਉਦੋਂ ਤੱਕ ਨੂੰ ਵਿਦਿਆਰਥੀ 10ਵੀਂ ਤਾਂ ਪਾਸ ਕਰਕੇ ਲੰਘ ਗਿਆ, ਸਿਖਾਉਣਾ ਕੀ ਹੈ? ਤੇ ਫਿਰ ਸਾਡਾ ਇੱਕ ਬਹੁਤ ਅਹਿਮ ਮੁੱਦਾ ਸ਼ਾਇਦ ਕਦੇ ਵੀ ਨਹੀਂ ਕਿਸੇ ਨੇ ਡਿਸਕਸ ਕੀਤਾ।
ਬਿਲਕੁਲ।
ਸੁਖਵਿੰਦਰ ਜੀ, ਅਸੀਂ ਦੇਖ ਰਹੇ ਹਾਂ ਬਹੁਤ ਵਧੀਆ ਕਿਸਮ ਦੇ ਸਾਡੇ ਪਾਂਡੇ ਤਿਆਰ ਹੋ ਰਹੇ, ਮੁਲਾਣੇ ਤਿਆਰ ਹੋ ਰਹੇ, ਇਹਨਾਂ ਦੇ ਮਦਰਸਿਆਂ ਵਿੱਚ ਵੀ ਉਹਨਾਂ ਨੂੰ ਤਿਆਰ ਕੀਤਾ ਜਾਂਦਾ। ਯਾਨੀ ਜੇ ਧਰਮ ਦੇ ਆਧਾਰ ਤੇ ਜਾਂ ਕਿਸੇ ਦੀ ਹੋਂਦ ਦੇ ਆਧਾਰ ਤੇ ਗੱਲ ਕਰਨੀ ਹੋਏ ਤਾਂ ਸਿੱਖ ਪ੍ਰੀਚਰ ਕਿੱਥੇ ਨੇ? ਯਾਨੀ ਜੇ ਕੋਈ ਸੰਸਥਾਵਾਂ ਅਸੀਂ ਦੇਖੀਏ ਜਿੱਥੇ ਧਰਮ ਨੇ ਆਪਸ ਵਿੱਚ ਸਾਂਝੀਵਾਲਤਾ ਫੈਲਾਣੀ ਹੋਏ ਕਿ ਉਹਨੇ ਜੋ ਯਾਨੀ ਉਸ ਧਰਮ ਵਿੱਚ ਹੈ ਉਹ ਅਗਾਂਹ ਕਿਸੇ ਨੂੰ ਯਾਨੀ ਵੱਲ ਵਲੇਵਿਆਂ ਤੋਂ ਬਾਹਰ ਕੱਢ ਕੇ ਕਿਸੇ ਨੂੰ ਸਹੀ ਜੀਵਨ ਦੀ ਜਾਂਚ ਸਿਖਾਣੀ ਹੋਏ ਜਾਂ ਆਪਸੀ ਜਿਵੇਂ ਮੈਂ ਦੱਸਿਆ ਪ੍ਰੇਮ ਪਿਆਰ ਨਾਲ ਜੋੜਨਾ ਹੋਏ, ਉਹ ਤਾਂ ਗਾਇਬ ਹੈ। ਅਸੀਂ ਸਿਰਫ ਤੇ ਸਿਰਫ ਦੁਸ਼ਮਣੀਆਂ ਪਾਲ ਰਹੇ ਹਾਂ, ਧਰਮ ਦੇ ਆਧਾਰ ਤੇ ਸਿਰਫ ਪਾੜ ਪਾ ਰਹੇ ਹਾਂ। ਹੁਣ ਇੰਨਾ ਜ਼ਿਆਦਾ ਜਾਤ ਪਾਤ ਤੇ ਜੋ ਪੋਲੀਟੀਕਲ ਪਾਰਟੀਆਂ ਨੇ ਪਾੜ ਪਾਇਆ, ਉਹਦੇ ਵਿੱਚ ਹੌਲੀ ਹੌਲੀ ਸਿੱਖੀ ਅਸਲੋਂ ਜੜੋਂ ਗਾਇਬ ਹੋ ਰਹੀ ਜੇ। ਜੇ ਨਹੀਂ ਦਿਸਦਾ ਜ਼ਰਾ ਝਾਤ ਮਾਰ ਕੇ ਸਕੂਲਾਂ ਵਿੱਚ ਜਾ ਕੇ ਦੇਖ ਲਓ, ਤੁਹਾਨੂੰ ਦਿਸੇਗਾ ਕਿਸ ਤਰੀਕੇ RSS ਦੀ ਛਾਂ ਤੇ ਦੂਜੇ ਪਾਸੇ ਤੁਹਾਨੂੰ ਬੜੀ ਪ੍ਰਤੱਖ ਦਿਸੇਗੀ ਕਿ ਜਿਵੇਂ ਕ੍ਰਿਸਚੀਅਨਿਟੀ ਅੰਦਰ ਡੂੰਘੀਆਂ ਜੜ੍ਹਾਂ 'ਚ ਵੜ ਚੁੱਕੀ ਹੈ। ਬਹੁਤ ਸਾਰੇ, ਮੈਂ ਨਾਮ ਨਹੀਂ ਲੈ ਸਕਦੀ ਕਿੱਥੇ, ਜਿੱਥੇ ਅਸੀਂ ਮੀਟਿੰਗ ਵਿੱਚ ਸਾਂ, ਜਿੱਥੇ ਉਹ ਆਪ ਵੀ ਜਾ ਕੇ ਦੇਖ ਆਏ ਹੋਏ ਨੇ ਕਿ ਜਿੱਥੇ ਇਸ ਵੇਲੇ ਬਹੁਤ ਸਾਰੇ ਗੁਰੂ ਘਰਾਂ ਵਿੱਚ ਵੀ ਜਦੋਂ ਵਿਆਖਿਆ ਕੀਤੀ ਜਾਂਦੀ ਜੇ ਉਹਦੇ ਵਿੱਚ ਰਾਮਚੰਦਰ ਜੀ ਤੇ ਸੀਤਾ ਜੀ ਦਾ ਜ਼ਿਕਰ ਜਾਂ ਕ੍ਰਿਸ਼ਨ ਜੀ ਦਾ ਜ਼ਿਕਰ ਵੱਧ ਕੀਤਾ ਜਾਂਦਾ ਜੇ, ਗੁਰੂ ਨਾਨਕ ਸਾਹਿਬ ਜਾਂ ਹੋਰ ਗੁਰੂਆਂ ਦੀਆਂ ਜੀਵਨੀਆਂ ਬਾਰੇ ਉੱਕਾ ਗਿਆਨ ਹੀ ਨਹੀਂ ਜਿਹੜੇ ਬਿਠਾ ਦਿੱਤੇ ਗਏ ਨੇ।
ਮੈਂ ਕਿਸੇ ਵੀ ਧਰਮ ਦੇ ਵਿਰੁੱਧ ਨਹੀਂ, ਪਰ ਗੱਲ ਇਹ ਹੈ ਕਿ ਹਰ ਧਰਮ ਨੂੰ ਆਪਣੀ ਥਾਂ ਤਾਂ ਦੇ ਦਿੱਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿੰਨੇ ਸਾਰੇ ਇੱਕੋ ਹੋੜ ਵਿੱਚ ਵੜ ਕੇ ਅਸੀਂ ਦੌੜੀ ਜਾਵਾਂਗੇ ਤਾਂ ਇੱਕ ਦੂਜੇ ਦੀ ਕਾਟ ਕਰਾਂਗੇ। ਵੱਖੋ ਵੱਖਰੇ ਧਰਮਾਂ ਦੇ ਵੱਖੋ ਵੱਖਰੀ ਸੋਚ ਦੇ ਵਿੱਚ ਜੋ ਅਸਲ ਚੰਗੀ ਗੱਲ ਉੱਭਰ ਕੇ ਸਾਹਮਣੇ ਆਏਗੀ, ਉਹ ਸਗੋਂ ਇੱਕ ਦੂਜੇ ਦੇ ਅਸੀਂ ਨਾਲ ਜੁੜਾਂਗੇ, ਕਿਉਂਕਿ ਜੋ ਥੋੜੇ ਬਹੁਤ ਇੱਕ ਦੂਜੇ 'ਚ ਡਿਫਰੈਂਸ ਹੁੰਦਾ ਜੇ, ਉਹਦੇ 'ਚ ਅਸੀਂ ਇੱਕ ਦੂਜੇ ਪ੍ਰਤੀ ਖਿੱਚ ਹੁੰਦੀ ਜੇ, ਅਸੀਂ ਇਹਨਾਂ ਦਾ ਸਿੱਖੀਏ ਉਹ ਸਾਡਾ ਸਿੱਖਣ, ਇਸ ਤਰ੍ਹਾਂ ਸਾਂਝੀਵਾਲਤਾ ਬਣਦੀ ਜੇ। ਵਿਸ਼ਵ ਪੱਧਰ ਤੇ ਵੀ ਕਹਿੰਦੇ ਨੇ ਜ਼ਬਾਨਾਂ ਪ੍ਰਫੁੱਲਿਤ ਸਾਰੀਆਂ ਹੋਣ, ਕਿਉਂਕਿ ਤੁਸੀਂ ਇੱਕ ਦੂਜੇ ਦੀ ਜ਼ਬਾਨ ਵਿਚਲਾ ਸਾਹਿਤ ਪੜ੍ਹਨ ਲਈ ਉਧਰ ਖਿੱਚ ਹੁੰਦੀ ਜੇ ਵੀ ਦੇਖੀਏ ਉੱਥੇ ਕੀ ਹੈ। ਤੇ ਅਸੀਂ ਤਾਂ ਅਸਲੋਂ ਹੀ ਸਿੱਖ ਇਤਿਹਾਸ ਗਾਇਬ ਹੈ, ਹੈ ਹੀ ਨਹੀਂ। ਤੁਸੀਂ ਨਾ ਸਕੂਲਾਂ ਵਿੱਚ, ਨਾ ਕਾਲਜਾਂ ਵਿੱਚ, ਨਾ ਕਿਤੇ ਅਸੀਂ ਗੱਲ ਵੀ ਕਰਨ ਵਾਲੇ ਨੂੰ ਅਸੀਂ ਵੱਖਵਾਦੀ ਕਹਿ ਦਿੰਦੇ ਹਾਂ ਕਿ ਇਹ ਜ਼ਿਕਰ ਵੀ ਜੇ ਕਰਦਾ ਜੇ ਵੀ ਫਲਾਣਾ ਸਾਡਾ ਬ੍ਰਿਗੇਡੀਅਰ ਫਲਾਣਾ ਇਸ ਤਰ੍ਹਾਂ ਛਾਤੀ ਤੇ ਮਾਰ ਕੇ ਉਹਦਾ ਨਾਮ ਸਿੱਖ ਸ਼ਬਦ ਗਾਇਬ ਕਰ ਦਿੱਤਾ ਜਾਂਦਾ। ਜੇ ਜ਼ਿਕਰ ਕਰੀਏ ਗੱਤਕੇ ਦੀ, ਮੈਨੂੰ ਦੱਸੋ ਕਿਹੜੇ ਸਕੂਲ ਵਿੱਚ ਸਿਖਾਇਆ ਜਾ ਰਿਹਾ? ਕੀ ਉੱਥੇ ਉਹ ਵਾਰਾਣਸੀ 'ਚ ਸਿਖਾਣਗੇ ਜਾਂ ਫਰਾਂਸ ਵਿੱਚ ਸਿਖਾਣਗੇ? ਕਿਹਨਾਂ ਨੇ ਸਿਖਾਣਾ? ਤੇ ਕੀ ਗੱਤਕਾ ਸਿੱਖਣਾ ਮਾੜੀ ਗੱਲ ਹੈ? ਸੈਲਫ ਡਿਫੈਂਸ ਦੇ ਵਿੱਚ ਬਹੁਤ ਵਧੀਆ ਚੀਜ਼ ਇਹ ਸਿਖਾਈ ਗਈ। ਜੇ ਉਹਨਾਂ ਸਮਿਆਂ ਵਿੱਚ ਇਹ ਸਿੱਖ ਕੇ ਪੁਰਾਣੇ ਸਮਿਆਂ ਵਿੱਚ ਉਹ ਪਹਾੜੀ ਰਾਜਿਆਂ ਨਾਲ ਜਿੱਤ ਹੋ ਸਕਦੀ ਸੀ, ਸਰੀਰਕ ਤਾਕਤ ਹੋ ਸਕਦੀ ਸੀ, ਇਹ ਸਿਖਾਣਾ ਕੀ ਵੱਖਵਾਦ ਹੋ ਜਾਂਦਾ ਜੇ? ਤੁਸੀਂ 10 ਚੀਜ਼ਾਂ ਹੋਰ ਸਿਖਾਓ, ਕਿਉਂ ਨਾ ਸਿਖਾਓ? ਤੁਸੀਂ ਕਹੋ ਜੂਡੋ ਵੀ ਸਿੱਖਣਾ, ਕਰਾਟੇ ਵੀ ਸਿੱਖਣਾ, ਹਰ ਚੀਜ਼ ਸਿੱਖੋ, ਪਰ ਗੱਤਕਾ ਸਿਖਾਣਾ ਗੁਨਾਹ ਕਿਉਂ ਹੈ? ਕਿਸਾਨਾਂ ਦੀ ਗੱਲ ਕਰਦੇ ਹਾਂ, ਮੈਨੂੰ ਦੱਸ ਦੇਣਾ ਕਿਹੜੇ ਏਰੀਆ 'ਚ ਅਸੀਂ ਕੋਆਪਰੇਟਿਵ ਸਿਸਟਮ ਸ਼ੁਰੂ ਕਰਕੇ ਦਿੱਤਾ। ਭਈ ਜਿਨ੍ਹਾਂ ਕੋਲ ਛੋਟੇ-ਛੋਟੇ ਲੈਂਡ ਹੋਲਡਿੰਗਸ ਨੇ, ਉਹ ਵੀ ਨਹੀਂ ਹੁਣ ਤਾਂ ਰਹੇ ਲੋਕਾਂ ਕੋਲ, ਉਹ ਆਪਣਾ ਕਿਉਂ ਸਾਰਾ ਦਿਨ ਕਿਉਂ ਸੜਕਾਂ ਤੇ ਹੱਥ ਅੱਡ ਕੇ ਖੜੇ ਰਹਿਣ? ਜਦਕਿ ਸਾਡਾ ਤਾਂ ਅਸੀਂ ਕਹਿੰਦੇ ਹਾਂ, ਮੰਨਦੇ ਹਾਂ, ਨਖਿੱਧ ਚਾਕਰੀ, ਉੱਤਮ ਖੇਤੀ, ਮੱਧਮ ਵਪਾਰ ਦਾ ਮਤਲਬ ਇਹ ਕੋਆਪਰੇਟਿਵ ਸਿਸਟਮ ਜੇ ਸ਼ੁਰੂ ਹੋਵੇ ਤਾਂ ਨਿੱਕੀਆਂ ਨਿੱਕੀਆਂ ਲੈਂਡ ਹੋਲਡਿੰਗਸ ਵਾਲੇ ਵੀ ਉਹ ਸਾਰੇ ਆਪਣਾ ਕਹੋ ਜੀ ਟਮਾਟਰ ਹੀ ਕਰ ਰਹੇ ਹਾਂ ਅਸੀਂ, ਟਮਾਟਰਾਂ ਨਾਲ ਹੀ ਇੱਥੇ ਹੀ ਅਸੀਂ ਬਣਾਵਾਂਗੇ, ਪ੍ਰੋਸੈਸਿੰਗ ਯੂਨਿਟ ਲੱਗੇਗੀ, ਅਸੀਂ ਬਣਾ ਕੇ ਅੱਗੋਂ ਦੇ ਰਹੇ ਹਾਂ। ਜਾਂ ਹੋਰ ਕੁਝ ਨਹੀਂ, ਮੈਡੀਸਿਨਲ ਪਲਾਂਟ ਸ਼ੁਰੂ ਕਰ ਲਓ, ਉਹਦਾ ਤਾਂ ਕਿਤੇ ਯਾਨੀ 4 ਗੁਣਾ ਵੱਧ ਮੁਨਾਫਾ ਸਾਡੇ ਕਿਸਾਨਾਂ ਨੂੰ ਹੋ ਸਕਦਾ ਜੇ। ਉਹਦੇ ਬਾਬਤ ਵੀ ਕੋਈ ਨਹੀਂ ਕਿ ਪਤਾ ਨਹੀਂ ਸੀ ਕਿ ਸਾਡੇ ਇਸ ਵੇਲੇ ਹੁਣ ਮੀਂਹ ਆਣੇ ਨੇ। ਤਾਂ ਤੁਸੀਂ ਆਮ ਸੜਕਾਂ ਆਪਣੇ ਸ਼ਹਿਰਾਂ ਵਿਚਲੀਆਂ ਦੇਖ ਲਓ ਕਿ ਮਿਊਨਿਸਪੈਲਿਟੀ ਗਾਇਬ ਕਿਉਂ ਹੈ, ਕਿਉਂ ਨਹੀਂ ਦਿਸਦੀ, ਕਿਉਂ ਨਿੱਕੀ ਜਿਹੀ ਵਾਛੜ ਨਾਲ ਵੀ ਅਸੀਂ ਉੱਥੇ ਛੜੱਪੇ ਮਾਰਦੇ ਜਾਂਦੇ ਹਾਂ, ਸਾਡੀਆਂ ਕਾਰਾਂ ਅੱਧੇ ਅੱਧੇ ਟਾਇਰ ਡੁੱਬ ਜਾਂਦੇ ਨੇ, ਕਿਉਂ, ਕਿਸਨੇ ਕਰਨੀ ਹੈ ਸਫਾਈ?
ਸੜਕਾਂ ਸਾਰੇ ਸ਼ਹਿਰਾਂ ਦੀ, ਕੋਈ ਸ਼ਹਿਰ 'ਚ ਵੜ ਜਾਓ, ਸਭ ਪਾਸੇ ਟੁੱਟਿਆ ਫੁੱਟਿਆ, ਰਿਪੇਅਰ ਇਹੋ ਜਿਹੀ ਹੈ ਕਿ ਉਹ ਪੂਰਾ ਮਹੀਨਾ ਵੀ ਨਹੀਂ ਕੱਢਦੀ, ਪਹਿਲਾਂ ਹੀ ਉਖੜ ਜਾਂਦੀ ਜੇ। ਇਹ ਸਾਰੇ ਦੇ ਸਾਰੇ ਪੈਸੇ ਕੀ delhi ਹੀ ਜਾਣੇ ਨੇ? ਲਏ ਤਾਂ ਸਾਡੇ ਕੋਲੋਂ ਹੀ ਜਾ ਰਹੇ ਨੇ, ਟੈਕਸਾਂ 'ਚ ਤਾਂ ਕਮੀ ਹੋਈ ਨਹੀਂ।
ਬਿਲਕੁਲ।
ਪਰ ਕੀ ਅਸੀਂ ਇੰਨੀ ਕੁ ਥਾਂ ਵੀ ਨਹੀਂ ਰੋਕ ਸਕਦੇ? ਤੇ ਉਹਨਾਂ ਲਈ ਸੁਖਵਿੰਦਰ ਜੀ ਕਿੱਥੋਂ ਆਣੇ ਨੇ ਪੈਸੇ? ਇਹਨਾਂ ਨੂੰ ਵਸਾਣਾ ਕਿਹਨਾਂ ਨੇ ਹੈ? ਪਿੰਡ ਵਾਲੇ ਹੀ ਆਪੋ ਵਿੱਚ ਮਦਦ ਕਰ ਗਏ ਤਾਂ ਕਰ ਗਏ, ਵਰਨਾ ਸਾਡੇ ਕੋਲ ਕੋਈ ਸਿਸਟਮ ਹੈ ਹੀ ਨਹੀਂ। ਨਹੀਂ ਤਾਂ ਇੱਥੇ ਤਾਂ ਜੇ ਕੋਈ ਇੱਥੇ ਚੰਗਾ ਇੱਕ ਸ਼ੁਰੂ ਕੀਤਾ ਜਾਏ ਪਲਾਂਟ, ਇੱਕ ਬਾਥੂ ਹੀ ਲਾਉਣ ਨਾਲ ਅਸੀਂ ਉਹ ਐਡਵਾਂਸਡ ਜੋ ਹੁਣ ਤਿਆਰ ਹੋ ਚੁੱਕੀਆਂ ਨੇ ਦਵਾਈਆਂ ਡਾਇਬਟੀਜ਼ ਲਈ, ਉਹ ਇੱਥੋਂ ਤਿਆਰ ਹੋ ਸਕਦੀਆਂ ਨੇ, ਕਿਸਾਨ 10 ਗੁਣਾ ਵੱਧ ਉਹਦੇ ਵਿੱਚੋਂ ਫਾਇਦਾ ਲੈਣਗੇ। ਪਰ ਅਸੀਂ ਕਿਸੇ ਦੀ ਸੋਚ ਹੋਵੇ ਤੇ ਤਾਂ ਇਸ ਪਾਸੇ ਨੂੰ ਤੁਰੇ ਨਾ। ਗੱਲ ਇਹ ਹੈ ਕਿ ਸਾਡੀ ਗਿਣਤੀ ਘਟਦੀ ਘਟਦੀ 50% ਤੋਂ ਥੱਲੇ ਆ ਗਈ। ਬਾਹਰਲੇ ਆ ਕੇ ਲੈਂਡ ਹੋਲਡਿੰਗਸ ਲੈ ਰਹੇ ਨੇ, ਸਾਡੇ ਪੰਜਾਬੀ ਉਹ ਬਾਕੀ ਦੇ 50% ਤੁਹਾਨੂੰ ਦਿਸਦਾ ਵੀ ਯੂਪੀ 'ਚ ਉਹਨਾਂ ਨੇ ਓਨਾ ਹੀ ਵੱਡੇ ਥਾਂ ਪਾ ਲਏ ਹੋਣ, ਬਿਹਾਰ 'ਚ ਪਾ ਲਏ ਹੋਣ, ਨਾਲ ਹਰਿਆਣੇ 'ਚ ਪਾ ਲਏ ਹੋਣ। ਸਾਡੇ ਕੋਲ ਖੁੱਸਦੀ ਜਾਂਦੀ ਜ਼ਮੀਨ ਜੋ ਦੂਜੇ ਆ ਰਹੇ ਨੇ, ਸੱਚ ਜਾਣਿਓ 10 ਸਾਲ ਬਾਅਦ ਇਹ ਸਿਨੈਰੀਓ ਤਬਦੀਲ ਹੋਣਾ ਹੀ ਹੋਣਾ ਜੇ, ਕਿਉਂਕਿ ਸਾਡੇ ਨੇ ਬੱਚੇ ਇੱਕ ਜਾਂ ਦੋ, ਉਹ ਵੀ ਅੱਧੇ ਬਾਹਰ। ਦੂਜੇ ਪਾਸੇ ਤੁਸੀਂ ਡੀਲ ਕਰ ਰਹੇ ਹੋ 8 ਤੋਂ ਲੈ ਕੇ 11 ਬੱਚਿਆਂ ਵਾਲਿਆਂ ਨਾਲ, ਕੀ ਡੀਲ ਕਰਨਾ ਜੇ? ਜਿੱਥੇ ਸਾਡਾ ਉਹ ਇੱਕ ਬੱਚਾ ਵੀ ਕਹਿੰਦਾ ਰੇਹੜੀ ਲਾਣਾ ਮੇਰੇ ਲਈ ਬਹੁਤ ਨੀਵਾਂ ਕੰਮ ਹੈ, ਦੂਜੇ ਮੁਲਕ 'ਚ ਟਰੱਕ ਚਲਾ ਲਾਂਗਾ। ਪਰ ਉਹਨਾਂ ਦੇ ਬੱਚੇ ਕਹਿੰਦੇ ਨੇ ਜੇ ਅਸੀਂ ਮੰਗਣ ਤੋਂ ਲੈ ਕੇ ਢਾਬੇ ਦੇ ਕੰਮ ਤੋਂ ਲੈ ਕੇ ਰੇਹੜੀ ਤੱਕ ਹਰ ਕੰਮ ਕਰ ਲਵਾਂਗੇ, ਸਾਡੀ ਕਮਾਈ ਵੱਧ ਰਹੀ ਹੈ। ਸੁਖਵਿੰਦਰ ਜੀ, ਮੇਰੀ ਆਪਣੀ ਜਿਸ ਮੈਂ ਗਲੀ 'ਚ ਰਹਿੰਦੀ, ਆ ਕੇ ਦੇਖਿਓ, 52 ਘਰਾਂ ਦੇ ਵਿੱਚੋਂ 24 ਘਰ ਇਸ ਵੇਲੇ ਪ੍ਰਵਾਸੀਆਂ ਨੇ ਖਰੀਦ ਲਏ, ਉਹ ਰਹਿਣ ਲੱਗ ਪਏ ਨੇ। ਮੇਰੇ ਨਾਲ ਦੇ ਡਾਕਟਰਸ ਜੋ ਇਸ ਵੇਲੇ ਜਲੰਧਰ ਵਿੱਚ ਟੌਪ ਹਸਪੀਟਲਸ ਨੇ, ਉਹ ਕਹਿੰਦੇ ਜੀ ਅਸੀਂ ਤਾਂ ਸਾਨੂੰ ਘਰ ਤਬਦੀਲ ਕਰਨਾ ਪਿਆ, ਸਾਡੀ ਕਾਲੋਨੀ ਸਾਰੀ ਦੀ ਸਾਰੀ ਪ੍ਰਵਾਸੀਆਂ ਦੀ ਹੋ ਗਈ, ਪੰਜਾਬੀ ਇੱਕ ਵੀ ਨਹੀਂ ਰਿਹਾ। ਕੀ ਇਹ ਦਿਖ ਨਹੀਂ ਰਿਹਾ ਸਾਨੂੰ ਕੀ ਹੋ ਰਿਹਾ? ਉਹ ਨਾਲ ਦਿਖਦਾ ਤੁਹਾਨੂੰ। ਉਧਰ ਜੇ ਆਪਾਂ ਜਾਂਦੇ ਹਾਂ ਇੱਧਰੋਂ ਬਨੂੜ ਦੇ ਵੱਲੋਂ ਅਗਾਂਹ ਜਾਓ ਜਰਾ, ਤੁਹਾਨੂੰ ਵੱਡੀਆਂ ਵੱਡੀਆਂ ਬਿਲਡਿੰਗ ਸਾਰੀਆਂ ਦਿਸਣਗੀਆਂ, ਅੱਧਿਆਂ ਤੋਂ ਵੱਧ ਉਹ ਪ੍ਰਵਾਸੀਆਂ ਦੇ ਉੱਥੇ ਰਹਿ ਰਹੇ ਨੇ। ਮੈਂ ਤਾਂ ਕਹਿ ਰਹੀ ਹਾਂ ਜੀ ਸਾਰੇ ਰਹਿਣ, ਪ੍ਰਵਾਸ ਸਾਡੇ ਵੀ ਬਾਹਰ ਜਾ ਰਹੇ ਨੇ, ਪਰ ਗੱਲ ਇਹ ਹੈ ਕਿ ਇਹ ਪੱਕੇ ਮਕਾਨ ਲੈ ਕੇ ਤਾਂ ਦਿਖਾਓ ਤੁਸੀਂ ਦੂਜੇ ਸੂਬਿਆਂ 'ਚ। ਤੁਸੀਂ ਜਾਓ ਹਿਮਾਚਲ 'ਚ ਲੈ ਕੇ ਦਿਖਾ ਦਿਓ ਵੀ ਆਹ ਪਹਾੜੀ ਸਾਡੀ ਅਸੀਂ ਖਰੀਦ ਲਈ, ਤੇ ਜੇ ਨਹੀਂ ਅਸੀਂ ਤਾਂ ਅੰਦਰ ਵੜਨ ਦੇ ਵੀ ਟੈਕਸ ਦਿੰਨੇ ਆ, ਤਾਂ ਫਿਰ ਸਾਡੀ ਖੁੱਸਦੀ ਜਾਂਦੀ ਜ਼ਮੀਨ 'ਚ ਅਸੀਂ ਜਾਣਾ ਕਿੱਥੇ ਆ? ਹੁਣ ਵੀ ਅੱਜ ਦੇ ਦਿਨ ਵੀ ਅੱਧੇ ਅੱਧੇ ਪਿੰਡ, ਕਈ ਤਾਂ ਪੂਰੇ ਪੂਰੇ ਪਿੰਡ ਜੰਦਰੇ ਲੱਗ ਚੁੱਕੇ ਨੇ, ਉਹਨਾਂ 'ਚ ਸਿਰਫ ਪ੍ਰਵਾਸੀ ਆ ਕੇ ਉੱਥੇ ਰਹਿ ਰਹੇ ਨੇ। ਤੇ ਤੁਹਾਨੂੰ ਲੱਗਦਾ ਨਹੀਂ ਕਿ ਅਗਲੇ 10 ਸਾਲਾਂ ਬਾਅਦ ਉਹ ਇੱਥੇ ਪੂਰਾ ਰਾਜ ਕਰਨਗੇ, ਪੂਰਾ ਪੂਰਾ ਪਿੰਡ ਪ੍ਰਵਾਸੀਆਂ ਦਾ ਹੋਏਗਾ ਜੋ ਖਾਲੀ ਹੈ?
ਤਾਂ ਫਿਰ ਇਹ ਬੈਠੇ ਸਿਆਸਤਦਾਨ ਅੰਨੇ ਬੋਲੇ ਗੂੰਗੇ, ਸਮਝ ਨਹੀਂ ਆਉਂਦੀ ਕਿ ਤੁਹਾਨੂੰ ਕਿਉਂ ਚੁਣਨਗੇ ਉਹ। ਤੁਸੀਂ ਵੀ ਪਾਸੇ ਠੁੱਡੇ ਮਾਰ ਕੇ ਪਰ ਕਰ ਦਿੱਤੇ ਜਾਓਗੇ। ਇਹੀ ਪ੍ਰਵਾਸੀ ਆ ਕੇ ਆਪਣਿਆਂ ਵਿੱਚੋਂ ਚੁਣਨਗੇ, ਇਹਨਾਂ ਨੂੰ ਨਹੀਂ ਚੁਣਨਗੇ। ਜੇ ਇਹ ਚੀਜ਼ਾਂ ਸਮਝ ਨਹੀਂ ਆ ਰਹੀਆਂ ਦਾ ਮਤਲਬ ਹੈ ਵੀ ਅਸੀਂ ਅਕਲੋਂ ਟੋਟਲ ਅੰਨੇ ਹੋ ਚੁੱਕੇ ਹਾਂ, ਇਹੀ ਮੈਂ ਕਹਿ ਸਕਦੀ ਹਾਂ।
ਜੀ ਅੱਛਾ ਮੈਡਮ, ਮੈਂ ਇੱਕ ਵਾਰ ਫੇਰ ਉਸ ਮਾਮਲੇ ਦੇ ਉੱਤੇ ਗੱਲ ਅੱਗੇ ਵਧਾਊਂਗਾ ਜਿਹੜਾ ਸਿਹਤ ਢਾਂਚੇ ਦੀ ਜਾਂ ਉਹ ਹੋਇਆ। ਕੁੱਤਿਆਂ ਦੇ ਮਾਮਲੇ ਨੂੰ ਲੈ ਕੇ ਤੁਸੀਂ ਦੇਖਿਆ ਹੋਣਾ ਬੀਤੇ ਦਿਨੀ ਮਾਨਯੋਗ Supreme Court ਦੇ ਵਿੱਚ ਵੀ ਉੱਥੋਂ ਵੀ ਫੈਸਲਾ ਆਇਆ, ਉੱਥੇ ਵੀ ਕਾਫੀ ਰੌਲਾ ਪਿਆ। ਜਿਹੜੇ ਕੁੱਤਿਆਂ ਨੂੰ ਇਹ ਕਹਿ ਲਓ ਕਿ ਜਾਨਵਰਾਂ ਨੂੰ ਬਚਾਉਣ ਦੀ ਗੱਲ ਕਰਦੇ ਨੇ ਜਾਂ ਜਿਹੜੇ ਪੀੜਤ ਨੇ, ਉਹਨਾਂ ਨੇ ਆਪੋ ਆਪਣੇ ਪੱਖ ਰੱਖੇ। ਕੀ ਸਰਕਾਰਾਂ ਜਾਂ ਪ੍ਰਸ਼ਾਸਨ ਆਪਣੇ ਤੌਰ ਦੇ ਉੱਤੇ, ਜੇ ਅਸੀਂ ਲੋਕਾਂ ਦੀ ਗੱਲ ਕਰੀਏ, ਲੋਕ ਤਾਂ ਵਿਚਾਰੇ ਅੱਗੇ ਪੀੜਤ ਹਸਪਤਾਲਾਂ 'ਚ ਜਾਂਦੇ ਨੇ, ਉਹਨਾਂ ਦੇ ਆਪਣੇ ਦੁੱਖ ਰੋਗ ਹੁੰਦੇ ਨੇ, ਉੱਥੇ ਜਾ ਕੇ ਜੋ ਕੁੱਤੇ ਵੇਖਣ, ਕੁੱਤੇ ਵਾਰਡਾਂ 'ਚ ਕੁੱਤੇ ਤੁਹਾਡੇ ਜਿਹੜੇ ਉੱਥੇ ਮਤਲਬ ਤੁਹਾਨੂੰ ਉਹ ਕੀ ਹੁੰਦਾ, ਉਹ ਬੈੱਡ ਬਿਸਤਰੇ ਵਗੈਰਾ ਮਿਲਦੇ ਨੇ, ਉੱਥੇ ਥੱਲੇ ਨਾਲ ਹੀ ਪਏ ਹੁੰਦੇ ਨੇ, ਇਹਦੇ ਨਾਲ ਕਿਵੇਂ ਨਜਿੱਠਿਆ? ਜੇ ਅਸੀਂ ਦੋਹਾਂ ਪੱਖਾਂ ਨੂੰ ਵੇਖ ਲਈਏ, ਪੀੜਤ ਦਾ ਪੱਖ ਵੀ ਵੇਖ ਲਈਏ ਤੇ ਅਵਾਰਾ ਕੁੱਤਿਆਂ ਵਾਲੇ ਮਾਮਲੇ ਤੇ ਵੀ ਵੇਖ ਲਈਏ, ਜੋ ਕੁਝ Supreme Court ਨੇ ਕਿਹਾ।
ਸੁਖਵਿੰਦਰ ਜੀ, ਐਨੀਮਲ ਲਵਰ ਹੋਣਾ ਬਹੁਤ ਚੰਗੀ ਗੱਲ ਹੈ। ਆਪਾਂ ਕਾਊ ਸੈਸ, ਤੁਸੀਂ ਜਰਾ ਖੋਲੋ ਆਪਣੇ ਬਿੱਲ ਖੋਲੋ, ਦੇਖੋ ਉਹਦੇ ਵਿੱਚ ਕਾਊ ਸੈਸ ਦੇ ਰਹੇ ਹੋ ਕਿ ਨਹੀਂ, ਕਿੰਨੇ ਸਾਲਾਂ ਤੋਂ ਦੇ ਰਹੇ ਹੋ, ਕੋਈ ਕਮੀ ਤਾਂ ਨਹੀਂ? ਕੋਈ ਇੱਕ ਵੀ ਬੰਦਾ ਜਿਹੜਾ ਕਹਿ ਦੇਵੇ ਮੈਂ ਨਹੀਂ ਦੇ ਰਿਹਾ। ਤੁਹਾਨੂੰ ਦਿਸ ਗਿਆ ਗਾਵਾਂ ਇੱਥੇ ਤੁਹਾਨੂੰ ਸਾਂਭਲੀਆਂ ਮਿਲ ਜਾਂਦੀਆਂ ਨੇ, ਕਿਸ ਹਾਲ ਵਿੱਚ ਮਿਲਦੀਆਂ ਨੇ, ਟੱਕਰਾਂ ਖਾਂਦੀਆਂ, ਉਹ ਵੀ ਬੰਦੇ ਵੀ ਮਰ ਰਹੇ ਨੇ, ਉਹ ਵੀ ਮਰ ਰਹੀਆਂ ਨੇ। ਉਹ ਕਾਊ ਸੈਸ ਸਿਰਫ ਸਾਡੇ ਤੋਂ ਪੈਸੇ ਇਕੱਠੇ ਕਰਨ ਦਾ ਜ਼ਰੀਆ ਸੀ, ਉਹ ਤਾਂ ਅਜੇ ਤੱਕ ਕੁਝ ਹੋਇਆ ਨਹੀਂ। ਤੇ ਇਹ ਐਨੀਮਲ ਲਵਰਸ ਲਈ ਮੈਂ ਬਿਲਕੁਲ ਸਹਿਮਤ ਹਾਂ ਕਿ ਤੁਸੀਂ ਨਾ ਮਾਰੋ, ਪਰ ਕੀ ਸਟਰਲਾਈਜੇਸ਼ਨ ਲਈ ਕੋਈ ਹੋਰ ਅਸਮਾਨ ਤੋਂ ਉੱਤਰ ਕੇ ਆ ਕੇ ਇਹਨਾਂ ਦੀ ਕਰੇਗਾ? ਯਾਨੀ ਵੈਕਸੀਨੇਸ਼ਨ ਇਹਨਾਂ ਦੀ ਹੋਣੀ, ਦੀ ਐਨੀਮਲ ਲਵਰ ਕੱਲਾ ਹੋਣਾ ਨਹੀਂ, ਇਹਨਾਂ ਦੀ ਪ੍ਰੋਪਰ ਵੈਕਸੀਨੇਸ਼ਨ ਹੋਈ ਹੋਵੇ, ਫਿਰ ਸਟਰਲਾਈਜੇਸ਼ਨ ਕੀਤੀ ਗਈ ਹੋਵੇ, ਫਿਰ ਤਾਂ ਆਪਾਂ ਮੰਨ ਸਕਦੇ ਹਾਂ। ਪਰ ਆਪਾਂ ਹੁਣ ਇਸ ਹਿਸਾਬ ਦੇ ਇਹਨਾਂ ਨੂੰ ਖੁੱਲੇ ਹੀ ਛੱਡੀ ਜਾਵਾਂਗੇ ਕਿ ਤੁਹਾਡੀ ਗਿਣਤੀ ਬੰਦਿਆਂ ਤੋਂ ਵੀ ਵੱਧ ਹੋ ਜਾਵੇ, ਇਹ ਕਿਸ ਤਰ੍ਹਾਂ ਜਾਇਜ਼ ਹੈ? ਇਨਸਾਨ ਦੀ ਮੌਤ ਹੋ ਜਾਏ ਉਹਦੇ ਲਈ ਕੋਈ ਫਰਕ ਨਹੀਂ, ਪਰ ਇੱਕ ਕੁੱਤੇ ਦੀ ਮੌਤ ਹੋ ਜਾਏ ਤਾਂ ਅਸੀਂ ਕਹਿੰਦੇ ਇਹਨਾਂ ਨੂੰ ਜੇਲ੍ਹ ਕਰ ਦਿਓ, ਇਹ ਕਿਵੇਂ ਜਾਇਜ਼ ਹੈ? ਕਿ ਹੱਕ ਜੇ ਇਨਸਾਨੀ ਹੱਕ ਖਤਮ ਹੋ ਚੁੱਕੇ ਨੇ, ਇਹ ਮਨੁੱਖੀ ਅਧਿਕਾਰਾਂ ਦੀ ਅਸੀਂ ਜਦੋਂ ਗੱਲ ਕਰਦੇ ਹਾਂ ਵੀ ਐਨੀਮਲਸ ਰਾਈਟਸ ਦੀ ਤਾਂ ਗੱਲ ਕਰਤੀ, ਤੇ ਕੀ ਮਨੁੱਖੀ ਅਧਿਕਾਰ ਹੈ ਹੀ ਨਹੀਂ? ਕਿ ਇੱਕ ਬੱਚਾ ਨੋਚਿਆ ਗਿਆ, ਫਿਰ ਕਿਸੇ ਕੁੱਤੇ ਨੂੰ ਫੜਿਆ ਗਿਆ, ਉਹਨਾਂ ਨੂੰ ਅੰਦਰ ਕੀਤਾ ਗਿਆ? ਨਹੀਂ, ਉਹਨੂੰ ਉਸੇ ਤਰ੍ਹਾਂ ਹੀ ਫਿਰ ਛੱਡ ਦਿੱਤਾ ਗਿਆ ਤਾਂ ਬਈ ਕਿਸੇ ਹੋਰ ਨੂੰ ਨੋਚ ਲਵੇ। ਇਹ ਤਾਂ ਕੋਈ ਗੱਲ ਨਾ ਹੋਈ ਕਿ ਇੱਕ ਤੇ ਬੰਦੇ ਨੇ ਬੰਦੇ ਤੇ ਜੇ ਵਾਰ ਕੀਤਾ ਤਾਂ ਤੁਸੀਂ ਉਹਨੂੰ ਫੜ ਲਓਗੇ, ਬੰਦੇ ਨੇ ਕੁੱਤੇ ਤੇ ਵਾਰ ਕੀਤਾ ਫਿਰ ਫੜ ਲਓਗੇ, ਪਰ ਜਿਸ ਕੁੱਤੇ ਨੇ ਵੱਢ ਦਿੱਤਾ ਉਹਦਾ ਕੀ ਕੀਤਾ? ਉਹਨੂੰ ਫਿਰ ਖੁੱਲਾ ਛੱਡ ਦਿੱਤਾ। ਨਿਆਂ ਆਖਰ ਬਰਾਬਰ ਤਾਂ ਕਰੋ। ਜੇ ਕਾਊ ਸੈਸ ਕਰਕੇ ਅਜੇ ਤੱਕ ਗਾਵਾਂ ਅੰਦਰ ਨਹੀਂ ਛੱਡੀਆਂ ਗਈਆਂ, ਨਾ ਫੜੀਆਂ ਗਈਆਂ, ਨਾ ਉਹਨਾਂ ਦਾ ਧਿਆਨ ਰੱਖਿਆ ਜਾ ਰਿਹਾ, ਇਹ ਤਾਂ ਗੱਲ ਹੀ ਕਰਨੀ ਫਜ਼ੂਲ ਆ ਵੀ ਕਦੇ ਕੁੱਤੇ ਵੀ ਘਟ ਸਕਣਗੇ, ਪਰ ਇੰਨੇ ਜ਼ਿਆਦਾ ਇਹ ਜਦੋਂ ਵੱਧ ਹੋ ਜਾਣਗੇ ਤਾਂ ਜ਼ਾਹਰ ਹੈ ਹੁਣ ਐਨੀਮਲ ਲਵਰਸ ਦੀਆਂ ਆਉਣ ਲੱਗ ਗਈਆਂ ਤਸਵੀਰਾਂ ਵੀ ਉਹ ਕੋ ਰੋਟੀ ਪਾ ਰਹੇ ਸਨ ਤੇ ਕਿਵੇਂ ਸਾਰਾ ਉਹਨਾਂ ਨੇ ਬੁਰਕਾ ਲਾਹ ਕੇ ਪੂਰੀ ਉਹਦੀ ਬਾਂਹ ਖਾ ਲਈ, ਤਾਂ ਕੁੱਤੇ ਨੂੰ ਤਾਂ ਕੁਛ ਨਹੀਂ ਕਿਹਾ ਸਿਰਫ ਕਿਸੇ ਨੇ ਵੀ, ਉਹ ਤਾਂ ਉਸੇ ਤਰ੍ਹਾਂ ਫਿਰ ਅਗਲੇ ਨੂੰ ਵੱਢਣ ਲਈ ਤਿਆਰ ਹੈ। ਇਹ ਢੰਗ ਤਰੀਕੇ ਸਾਨੂੰ ਤਬਦੀਲ ਕਰਨੇ ਪੈਣਗੇ ਕਿ ਉਹਨਾਂ ਨੂੰ ਤੁਸੀਂ ਆਫਟਰ ਆਲ ਹੈ ਤਾਂ ਉਹ, ਜੇ ਤੁਸੀਂ ਜੰਗਲੀ ਕੁੱਤੇ ਦੇਖ ਲਓ ਨਾ ਜਾ ਕੇ, ਸ਼ੇਰ ਵੀ ਉਹਨਾਂ ਦੇ ਨੇੜੇ ਨਹੀਂ ਫਟਕਦਾ, ਇੰਨਾ ਉਹ ਜ਼ਿਆਦਾ ਯਾਨੀ ਜ਼ਹਿਰੀ ਹੁੰਦੇ ਨੇ। ਤੇ ਫਿਰ ਆਪਾਂ ਜੋ ਇਸ ਵੇਲੇ ਕਰ ਰਹੇ ਹਾਂ ਇਹ ਗਲਤ ਹੈ। ਪੱਕੀ ਗੱਲ ਹੈ ਕਿ ਜਿਹੜਾ ਵੀ ਕੋਈ ਐਨੀਮਲ ਲਵਰ ਹੈ ਉਹਨੂੰ ਬਿਲਕੁਲ ਉਸੇ ਨੂੰ ਹੀ ਠਹਿਰਾਉਣਾ ਚਾਹੀਦਾ ਜ਼ਿੰਮੇਵਾਰ, ਜੇ ਕਿ ਜਿਸ ਵੀ ਕੁੱਤੇ ਨੂੰ ਫੀਡ ਕਰ ਰਿਹਾ, ਜੇ ਉਹਦੀ ਸਟਰਲਾਈਜੇਸ਼ਨ ਨਹੀਂ ਕਰਾ ਰਿਹਾ ਜਾਂ ਫਿਰ ਉਹਨੂੰ ਤੁਸੀਂ ਵੈਕਸੀਨੇਸ਼ਨ ਨਹੀਂ ਕਰਾ ਰਹੇ ਤੇ ਖੁੱਲ੍ਹਾ ਛੱਡ ਰਹੇ ਹੋ ਬਾਕੀਆਂ ਨੂੰ ਵੱਢਣ ਲਈ, ਤਾਂ ਉਹ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ।
ਬਿਲਕੁਲ। ਤੇ ਇਹ ਜੇ ਹੁਣ ਅਸੀਂ ਓਵਰਆਲ ਪੰਜਾਬ ਦੀ ਪਿਕਚਰ ਦੀ ਗੱਲ ਕਰ ਲਈਏ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ ਕਿ ਸੁਧਾਰ ਕਿੱਥੇ ਹੈ? ਸਿਹਤ ਮੰਤਰੀ ਸਾਹਿਬ ਦਾ ਬਿਆਨ ਆਇਆ, ਇਹਦੇ ਉੱਤੇ ਜਾਂਚ ਜਿਹੜੀ ਫੋਰੈਂਸਿਕ ਟੀਮ ਨੂੰ ਭੇਜ ਦਿੱਤੀ ਗਈ ਹੈ ਕਿ ਉਹ ਵੀ ਜਾਂਚ ਕਰਨਗੇ। ਸੁਪਰਡੈਂਟ ਡਾਕਟਰ ਵਿਸ਼ਾਲ ਚੋਪੜਾ, ਉਹਨਾਂ ਦਾ ਵੀ ਬਿਆਨ ਆਇਆ। ਫਿਲਹਾਲ ਤਾਂ ਮਾਮਲਾ ਇਦਾਂ ਕਹ ਲਓ ਕਿ ਜਾਂਚ ਤੱਕ ਸੀਮਿਤ ਹੈ ਨਾ, ਕਦੇ ਕੋਈ ਦੋਸ਼ੀ ਠਹਿਰਾਇਆ ਜਾਏਗਾ ਇਹਨਾਂ ਮਾਮਲਿਆਂ ਦੇ ਵਿੱਚ ਜਾਂ ਕਦੇ ਕੋਈ ਅਸੀਂ ਸੁਧਾਰ ਵੇਖਾਂਗੇ? ਜਾਂ ਤੁਸੀਂ ਇਸ ਢਾਂਚੇ ਦੇ ਵਿੱਚ ਰਹੇ ਹੋ, ਤੁਹਾਨੂੰ ਕੀ ਲੱਗਦਾ ਕਿ ਸੁਧਾਰ ਕਿੱਥੋਂ ਸ਼ੁਰੂ ਹੋਣਾ ਚਾਹੀਦਾ, ਕਿਵੇਂ ਹੋਣਾ ਚਾਹੀਦਾ ਸੁਧਾਰ?
ਸੁਖਵਿੰਦਰ ਜੀ, 75 ਕੁ ਦੇ ਨੇੜੇ ਤੇੜੇ ਇਨਕੁਆਇਰੀਆਂ 'ਚ ਤਾਂ ਮੈਂ ਵੀ ਸ਼ਾਮਲ ਸੀ। ਅਸੀਂ ਦੋਸ਼ੀ ਕਰਾਰ ਦੇ ਕੇ ਫਾਈਨਲ ਰਿਪੋਰਟ ਵੀ ਦੇਤੀ, ਉਹ ਉਂਝ ਦੀ ਉਂਝ ਡਸਟਬਿਨ 'ਚ ਸੁੱਟ ਦਿੱਤੀਆਂ ਗਈਆਂ, ਕੱਖ ਵੀ ਕੋਈ ਉਹਦਾ ਹੋਇਆ ਨਹੀਂ। ਇਹਨਾਂ 'ਚੋਂ ਮੈਨੂੰ ਤਾਂ ਹੁਣ ਤੱਕ ਦੀ ਇੰਨੀ ਹੀ ਸਮਝ ਆਈ ਹੈ, ਇਹ ਜਾਂਚਾਂ 'ਚੋਂ ਡੱਕਾ ਕਿਸੇ ਦਾ ਨਹੀਂ ਨਿਕਲਣਾ, ਕੁਛ ਵੀ ਨਹੀਂ ਨਿਕਲਦਾ। ਜਿਹੜੇ ਮੁੜ ਕੇ ਪਾਸੇ ਕੱਢ ਵੀ ਦਿੱਤੇ ਜਾਂਦੇ ਨੇ, ਦਿਖਾਏ ਵੀ ਜਾਂਦੇ ਨੇ, ਉਹ ਫਿਰ ਵਾਪਸ ਉਸੇ ਤਰ੍ਹਾਂ ਐਡਜਸਟ ਹੋ ਜਾਂਦੇ ਨੇ। ਸਭ ਕੁਛ ਉਸੇ ਤਰ੍ਹਾਂ ਦਾ ਉਸੇ ਤਰ੍ਹਾਂ ਚੱਲਦਾ ਹੈ। ਗਲਿਆ ਸੜਿਆ ਸਮਾਜ ਜਿਸ 'ਚ ਸਿਹਤ ਮਹਿਕਮਾ ਪੂਰਾ ਚਰਮਰਾ ਚੁੱਕਿਆ, ਬਿਲਡਿੰਗਾਂ ਖੜੀਆਂ ਕਰ ਰਹੇ ਹਾਂ। ਸੁਖਵਿੰਦਰ ਜੀ, ਬਿਲਡਿੰਗਾਂ ਤੋਂ ਲੈਣਾ ਕੀ ਹੈ ਜੇ ਅੰਦਰ ਡਾਕਟਰ ਨਹੀਂ ਹਨ? ਨਾ ਡਾਕਟਰ ਪੂਰੇ, ਨਾ ਨਰਸਾਂ ਪੂਰੀਆਂ, ਨਾ ਫਾਰਮਾਸਿਸਟ ਪੂਰੇ, ਨਾ ਦਰਜਾ 4 ਕਰਮਚਾਰੀ ਪੂਰੇ। ਤੇ ਜੋ ਇਹ ਹਾਲ ਜੇ ਕਿ ਅਸੀਂ ਅੰਦਰ ਵੜ ਕੇ ਕੁੱਤਿਆਂ ਤੋਂ ਇਸ ਤਰੀਕੇ ਨੁਚਵਾਣਾ ਆਪਣੇ ਬੱਚਿਆਂ ਨੂੰ, ਜਾਂ ਚੂਹੇ ਵੱਢ ਜਾਣਗੇ ਸਾਡੇ ਬੱਚਿਆਂ ਨੂੰ। ਮੇਰੇ ਕੋਲ ਹੈ ਅੱਜ ਵੀ ਉਹ 22 ਸਾਲ ਦਾ ਹੁਣ ਨੌਜਵਾਨ ਬੱਚਾ ਜਿਹਦਾ ਹੱਥ ਪੂਰਾ ਨਹੀਂ ਹੈ, ਕਿਉਂਕਿ ਉਹ ਉੱਥੇ ਸੀ ਨਰਸਰੀ ਵਿੱਚ ਜਿੱਥੇ ਕੁੱਤਾ ਉਹਦਾ ਹੱਥ ਪੂਰਾ ਵੱਢ ਗਿਆ, ਖਤਮ ਹੈ, ਉਹਦਾ ਹੱਥ ਹੈ ਹੀ ਨਹੀਂ। ਯਾਨੀ ਇਹ ਹਾਲ ਤੋਂ ਅੱਜ ਤੱਕ ਸੁਧਾਰ ਤਾਂ ਕਦੇ ਅਸੀਂ ਦੇਖਿਆ ਨਹੀਂ। ਤੁਸੀਂ ਸਿਰਫ ਸੁਧਾਰ ਦਿਖਦਾ ਜੇ ਅਸੀਂ ਬਾਹਰੋਂ ਪੇਂਟ ਕਰਤਾ, ਅੰਦਰ ਏਸੀ ਖਰੀਦੋ ਫਰੋਖਤ ਸਮਾਨ ਦੇ ਵਿੱਚ ਜ਼ਰੂਰ ਹਰ ਇੱਕ ਪਾਰਟੀ ਜੋ ਆਂਦੀ ਜੇ, ਹਰ ਜੋ ਇੱਥੇ ਮੰਤਰੀ ਬਹਿੰਦਾ ਜੋ ਜ਼ਰੂਰ ਕਰੀ ਜਾਂਦਾ ਜੇ, ਪਰ ਜਿਹੜਾ ਅੰਦਰੋਂ ਅਸਲ ਸੁਧਾਰ ਹੋਣਾ ਉਹਦੇ ਵਿੱਚ ਅਸੀਂ ਕਦੇ ਵੀ ਕੁਝ ਪੋਜ਼ਿਟਿਵ ਨਹੀਂ ਦੇਖਿਆ। ਅਜੇ ਵੀ ਖਾਲੀ ਜੋ ਸੀਟਾਂ ਨੇ ਦਾ ਮਤਲਬ ਸਪਸ਼ਟ ਹੈ ਕਿ ਤੁਸੀਂ ਪਹਿਲਾਂ ਫੀਸਾਂ ਦੁੱਗਣੀਆਂ ਲੈ ਕੇ ਤਨਖਾਹਾਂ ਘੱਟ ਦੇ ਰਹੇ ਹੋ, ਕੌਣ ਟਿਕੇਗਾ? ਜੇ ਗੁਆਂਢੀ ਸੂਬੇ ਵੱਲ ਦੌੜਦੇ ਨੌਕਰੀਆਂ ਵੱਲ, ਤਾਂ ਫਿਰ ਇਹਦਾ ਮਤਲਬ ਹੈ ਉੱਥੇ ਕੁਛ ਤਾਂ ਬਿਹਤਰ ਹੋਏਗਾ। ਸੋ ਤਬਦੀਲੀ ਉਦਣ ਦਿਸੇਗੀ ਜਦੋਂ ਇਹਨਾਂ ਦਾ ਸਿਰੇ ਦਾ ਸਿਆਸਤਦਾਨ ਇੱਥੇ ਦਿਸੇਗਾ ਵੀ ਅਸੀਂ ਆਮ ਆਦਮੀ ਕਲੀਨਿਕ ਚੋਂ ਇਲਾਜ ਕਰਾ ਕੇ ਤੇ ਫਿਰ ਅਸੀਂ ਇੱਥੋਂ ਠੀਕ ਹੋ ਕੇ ਆ ਦੇਖੋ ਘਰ ਆਏ ਹਾਂ, ਰਜਿੰਦਰਾ ਹਸਪਤਾਲ 'ਚ ਅਸੀਂ ਦਾਖਲ ਹੋ ਕੇ ਤੇ ਫਿਰ ਅਸੀਂ ਠੀਕ ਹੋ ਕੇ ਘਰ ਗਏ ਹਾਂ। ਜੇ ਇੱਕ ਵੀ ਨਹੀਂ ਤੁਸੀਂ ਦੱਸ ਸਕਦੇ ਕੋਈ ਦਿੱਲੀ ਵਾਲਾ ਜਾਂ ਮੌਜੂਦਾ ਸਰਕਾਰ ਚੋਂ ਕਿ ਉਹ ਆਮ ਆਦਮੀ ਕਲੀਨਿਕ ਜਾਂ ਇਹੋ ਜਿਹੇ ਸਰਕਾਰੀ ਹਸਪਤਾਲਾਂ ਚੋਂ ਕਿਤੋਂ ਇਲਾਜ ਕਰਵਾ ਰਿਹਾ ਹੋਏ, ਤਾਂ ਫਿਰ ਮੈਨੂੰ ਕਹਿਣ ਦੀ ਕੋਈ ਲੋੜ ਹੀ ਨਹੀਂ ਹੈ। ਇੰਨੇ ਕੁ ਤਾਂ ਸਮਝਦਾਰ ਪੰਜਾਬੀ ਹਨ।
ਬਿਲਕੁਲ। ਚਲੋ ਉਮੀਦ ਕਰਦੇ ਹਾਂ ਕਿ ਵੈਸੇ ਤਾਂ ਇੱਕ ਤਰਾਸਦੀ ਹੋਈ ਹੈ ਕਿ ਪੰਜਾਬ ਦੀ ਕਿ ਸਵਾਲ ਚਲੋ ਸਰਕਾਰਾਂ ਤੇ ਉੱਠਦੇ ਨੇ, ਕਿਉਂਕਿ ਉਹ ਇੱਕ ਬਦਲਾਅ ਦੀ ਗੱਲ ਕਰਦੇ ਆ ਜਾਂ ਇੱਕ ਚੇਂਜ ਦੀ ਗੱਲ ਕਰਦੇ ਆ ਆਉਂਦੀਆਂ ਨੇ, ਪਰ ਤੁਸੀਂ ਤੇ ਹੁਣ ਪਿਛਲੇ 2-4 ਦਹਾਕਿਆਂ ਦੀ ਸਾਰੀ ਰਿਪੋਰਟ ਹੀ ਦੱਸ ਦਿੱਤੀ ਹੈ ਕਿ ਹੁਣ ਤੱਕ ਸਾਰੀਆਂ ਸਰਕਾਰਾਂ ਦਾ ਇਹ ਹਾਲ ਰਿਹਾ। ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜੋ ਮੌਜੂਦਾ aam aadmi party ਦੀ, ਉਹ ਇਸ ਪਾਸੇ ਗੌਰ ਕਰੇਗੀ, ਕਿਉਂਕਿ ਇਹ ਲਗਾਤਾਰ ਇੱਕ ਤਰੀਕਾ ਦਾ ਮਨੁੱਖੀ ਅਧਿਕਾਰਾਂ ਦੇ ਘਾਣ ਦੀ ਗੱਲ ਆ, ਤੇ ਜੇ ਇਸ ਪੱਧਰ ਤੇ ਸੁਧਾਰ ਤੁਸੀਂ ਸਿਹਤ ਕ੍ਰਾਂਤੀ ਨੂੰ ਲੈ ਕੇ ਆਏ ਹੋ ਤਾਂ ਅਸਲ ਕ੍ਰਾਂਤੀ ਇਹੀ ਹੈ ਕਿ ਤੁਸੀਂ ਘੱਟੋ ਘੱਟ ਸਰਕਾਰੀ ਜਿਹੜੀਆਂ ਸਿਹਤ ਸਹੂਲਤਾਂ ਨੇ ਉੱਥੇ ਇਹੋ ਜਿਹੇ ਅਵਾਰਾ ਕੁੱਤਿਆਂ ਦੀ ਗੱਲ ਜਾਂ ਡਾਕਟਰਾਂ ਨੂੰ ਲੈ ਕੇ ਜੋ ਲੋਕਾਂ ਨੂੰ ਪਰੇਸ਼ਾਨੀਆਂ ਆਉਂਦੀਆਂ ਜਾਂ ਸਿਹਤ ਢਾਂਚੇ ਨੂੰ ਲੈ ਕੇ ਆਉਂਦੀਆਂ, ਉਹਨਾਂ ਦਾ ਹੀ ਮੁਕੰਮਲ ਹੱਲ ਕੱਢ ਲਿਆ ਜਾਏ ਤਾਂ ਇੱਕ ਆਪਣੇ ਆਪ 'ਚ ਵੱਡੀ ਕ੍ਰਾਂਤੀ ਜੀ।
ਸੁਖਵਿੰਦਰ ਜੀ, ਕ੍ਰਾਂਤੀ ਮੈਂ ਇੱਕੋ ਹੀ ਦੱਸ ਸਕਦੀ ਹਾਂ ਵੀ ਜੇ ਇਸੇ ਹੀ ਤਰੀਕੇ ਤੁਰਦਾ ਰਿਹਾ, 2 ਕੁ ਸਾਲ ਦੀ ਹੋਰ ਗੱਲ ਜੇ, ਵੇਖ ਲੈਣਾ ਡਾਕਟਰ ਘੱਟ ਤੇ ਕੁੱਤੇ ਵੱਧ ਫਿਰਦੇ ਹੋਣਗੇ। ਬਸ ਫਿਰ ਪੂਛਲਾਂ ਹਿਲਾਉਣ ਵਾਲੇ ਹੀ ਚਾਹੀਦੇ ਨੇ ਉਹਨਾਂ ਨੂੰ, ਉਹ ਪੂਛਲਾਂ ਹਿਲਾਉਣ ਵਾਲੇ ਹੀ ਬਚਣਗੇ। ਰੀੜ੍ਹ ਦੀ ਹੱਡੀ ਜਿਹਦੀ ਨਾ ਹੋਏ ਉਹ ਸਰਕਾਰ ਨੂੰ ਮਨਜ਼ੂਰ ਰਹਿੰਦੀ ਜੇ, ਉਹਨਾਂ ਨੂੰ ਚੰਗਾ ਲੱਗਦਾ ਜੇ। ਸੋ ਇਹੋ ਕੁਛ ਹੀ ਬਚਣਾ ਜੇ। ਪੰਜਾਬੀਆਂ ਨੂੰ ਅਜੇ ਵੀ ਵੰਗਾਰ ਜੇ, ਉਹ ਖੜ ਜੋ, ਖੜ ਜੋ, ਜਗਾਓ ਆਪਣੀ ਜ਼ਮੀਰ, ਵੇਖੋ ਕਿਸ ਕਿਸਮ ਦੀ ਕ੍ਰਾਂਤੀ ਅਸੀਂ ਸੋਚੀ ਸੀ। ਜੇ ਇਹੋ ਕ੍ਰਾਂਤੀ ਹੈ ਤਾਂ ਦੁਰ ਫਿੱਟੇ ਮੂੰਹ ਹੀ ਕਹਿ ਸਕਦੀ।
ਬਿਲਕੁਲ ਬਿਲਕੁਲ। ਚਲੋ ਅਸੀਂ ਉਹਨਾਂ ਕਿਉਂਕਿ ਜਿਹੜੇ ਇਹਨਾਂ ਸਰਕਾਰੀ ਅਦਾਰਿਆਂ 'ਚ ਇਹਨਾਂ ਪੋਸਟਾਂ ਦੇ ਉੱਤੇ ਐਜ਼ ਏ ਡਾਕਟਰ ਜਾਂ ਐਜ਼ ਏ ਨਰਸ ਜਾਂ ਐਜ਼ ਏ ਸਿਹਤ ਕਰਮਚਾਰੀ ਕੰਮ ਕਰਦੇ ਨੇ, ਉਹ ਹੈ ਤਾਂ ਪੰਜਾਬ ਦੇ ਹੀ, ਉਹਨਾਂ ਨੂੰ ਸੋਚਣਾ ਪੈਣਾ ਕਿ ਘੱਟੋ ਘੱਟ ਜਿਵੇਂ ਕਹਿੰਦੇ ਕਿ ਆਪਣੇ ਘਰ ਦੀ ਸਫਾਈ ਤੁਸੀਂ ਜਿੰਨੇ ਆਪਣੇ ਪੱਧਰ ਤੇ ਕਰ ਸਕਦੇ ਹੋ ਉਨਾ ਕਰੋ, ਉਸ ਤੋਂ ਬਾਅਦ ਜੋ ਸਰਕਾਰਾਂ ਦੀ ਜਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਉਹਦੇ ਵਿੱਚ ਅਸੀਂ ਵੀ ਆਪਣੇ ਤੌਰ ਦੇ ਉੱਤੇ ਲੋਕਾਂ ਨੂੰ ਜਾਗਰੂਕ ਕਰਦੇ ਰਵਾਂਗੇ। ਵਿਚਾਰ ਕਮੈਂਟ ਕਰਿਓ। ਧੰਨਵਾਦ ਤੁਹਾਡਾ ਡਾਕਟਰ ਸਾਹਿਬ, ਬਹੁਤ ਧੰਨਵਾਦ।
ਬਹੁਤ ਮਿਹਰਬਾਨੀ।